ਇਸੇ ਤਰ੍ਹਾਂ ਆਪਣੀ ਗੁਆਂਢੀ ਸਟੇਟ Oregon ਦੇ Governor ਨੇ State Of Emergency declare ਕੀਤੀ ਹੈਗੀ ਆ, ਕਿਉਂਕਿ ਉੱਥੇ ਇੱਕ ਓਲੰਪਿਕ pipeline ਜਿਹੜੀ ਕਿ ਨੱਬੇ ਪਰਸੈਂਟ ਪੂਰੀ ਸਟੇਟ ਦਾ ਫਿਊਲ ਸਪਲਾਈ ਕਰਦੀ ਆ, ਉਹ ਸ਼ਟ ਡਾਊਨ ਆ ਕਿਉਂਕਿ ਲੀਕ ਹੋ ਗਿਆ ਸੀ। ਗਵਰਨਰ ਟੀਨਾ ਕੋਟੇਕ ਉਹਨਾਂ ਨੇ ਅ, ਜੋ ਇਹ ਕਿਹਾ ਆ ਵੀ ਅ, ਸਾਡੀ ਜਿਹੜੀ ਸਟੇਟ ਆ ਹੁਣ ਸ਼ਿਪਸ ਰਾਹੀਂ ਤੇ ਟਰੱਕਸ ਰਾਹੀਂ ਜਿਹੜੀ ਆ ਅ, ਸਾਰੀ ਜਿਹੜੀ ਫਿਊਲ ਆ ਅ, ਉਸ ਨੂੰ ਹੌਲ ਕਰਨਗੇ ਅ, ਤਾਂ ਕਿ ਕਿਸੇ ਤਰ੍ਹਾਂ ਦੀ ਇੰਟਰਪਸ਼ਨ ਨਾ ਹੋ ਸਕੇ। ਬੀਪੀ ਪੈਟਰੋਕੈਮੀਕਲ pipeline ਜੋ ਆ ਵਾਸ਼ਿੰਗਟਨ ਤੇ Oregon ਦੇ ਵਿੱਚ ਚੱਲਦੀ ਆ, ਅ, ਜਿੱਥੇ ਕਿ ਇਹ ਲੀਕ ਹੋਈ ਆ। ਬੀਪੀ ਦੇ ਕਰੀਬ ਨੇ ਕਹਿੰਦੇ ਦੋ ਸੌ ਫੁੱਟ ਅ, ਤੇ ਚਾਰ ਸੌ ਮੀਲ ਲੰਮਾ ਜਿਹੜਾ ਪਾਈਪਲਾਈਨ ਆ, ਉਹਦੇ ਉੱਤੇ ਇਸ ਟਾਈਮ ਉਹ ਵਰਕਆਊਟ ਕਰ ਰਿਹਾ ਜਿੱਥੋਂ ਲੀਕ ਹੋਇਆ, ਤਾਂ ਕਿ ਲੀਕ ਨੂੰ ਬੰਦ ਕੀਤਾ ਜਾ ਸਕੇ। Oregon ਦੇ ਆਫੀਸ਼ੀਅਲਸ ਨੇ ਇਹ ਕਿਹਾ ਵੀ ਫਿਊਲ ਸ਼ਾਰਟੇਜ ਤਾਂ ਨਹੀਂ ਹੋਊਗੀ ਕਿਸੇ ਤਰ੍ਹਾਂ ਦੀ, ਕਿਉਂਕਿ ਪੋਰਟਲੈਂਡ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਵੀ ਐਮਰਜੈਂਸੀ ਮੈਜਰਸ ਜਿਹੜੇ ਆ ਉਹ ਡਿਕਲੇਅਰ ਕਰ ਦਿੱਤੇ ਗਏ ਹੈਗੇ ਆ। ਸੋ ਵੱਖ-ਵੱਖ ਅ, ਸਟੇਟਾਂ ਤੋਂ ਅ, ਜੋ ਫਿਊਲ ਆ ਉਹ ਹੁਣ ਸ਼ਿਪਸ ਰਾਹੀਂ ਤੇ ਬਾਈ ਟਰੱਕਸ ਉਹ Oregon state ਦੇ ਵਿੱਚ ਪਹੁੰਚਾਇਆ ਜਾਊਗਾ।
ਜੀ, ਸੋ ਅ, ਹਰਜੋਤ ਸਿੰਘ ਜੀ, thanks giving ਦਾ ਆਪਾਂ ਨੂੰ ਸਭ ਨੂੰ ਹੀ ਪਤਾ ਆ ਵੀ ਇਹ ਵਕਤ ਆ ਤੇ ਲੋਕਾਂ ਨੇ ਟਰੈਵਲ ਕਰਨਾ ਆ। ਅ, ਜਿਹੜਾ ਸੀਟੈਕ ਜਿਹੜਾ ਉੱਥੇ ਦਾ ਸਭ ਤੋਂ ਲਾਗੇ ਏਅਰਪੋਰਟ ਆ, ਬਹੁਤ ਜ਼ਿਆਦਾ ਜਿਹੜੇ ਪੋਰਟਲੈਂਡ ਦੀ ਥਾਂ ਤੇ ਉੱਥੇ ਹੀ ਉਤਰਦੇ ਨੇ। ਕਹਿੰਦੇ ਵੀ ਹੌਲੀਡੇ ਫਲਾਈਟਸ ਦੇ ਉੱਤੇ ਵੀ ਇੰਪੈਕਟ ਹੋ ਸਕਦਾ। ਇਹ ਇੱਕ ਟੈਨਸ਼ਨ ਜਿਹੜੀ ਉਹਨਾਂ ਨੇ ਅ, ਜ਼ਰੂਰ ਜਿਹੜੀ ਉਹ ਹੈਗੀ ਆ। ਅ, ਕੋਟਕ ਦੇ ਆਫਿਸ ਨੇ ਔਰੇਗੇਨੀਅਨਸ ਨੂੰ ਇਹ ਕਿਹਾ ਆ ਵੀ ਹਾਇਰ ਪ੍ਰਾਈਸ ਤੁਹਾਨੂੰ ਪੰਪ ਦੇ ਉੱਤੇ ਅ, ਜਿਹੜਾ ਉਹ ਦੇਖਣ ਨੂੰ ਮਿਲ ਸਕਦਾ ਆ। ਸੋ ਉਹਨਾਂ ਨੇ ਟੈਨਸ਼ਨ ਜਿਹੜੀ ਆ ਉਹ ਅ, ਜਤਾਈ ਜਿਹੜੀ ਉਹ ਹੈਗੀ ਆ। ਸੋ ਕਹਿੰਦੇ ਵੀ ਕਾਸਟ ਜਦੋਂ ਹੋਰ ਤਰੀਕੇ ਦੇ ਨਾਲ ਇੱਥੇ ਤੇਲ ਨੂੰ ਲਿਆਉਣਾ ਆ ਤੇ ਉਹ ਮਹਿੰਗਾ ਅ, ਜਿਹੜਾ ਉਹ ਪਵੇਗਾ। ਸੋ Oregon ਵਾਲਿਆਂ ਨੂੰ ਅ, ਕੁਛ ਕੁ ਸਮੇਂ ਦੇ ਲਈ, ਖਾਸ ਕਰਕੇ ਜਿੰਨੀ ਦੇਰ ਤੱਕ ਇਹਨਾਂ ਦਾ ਪਾਈਪਲਾਈਨ ਠੀਕ ਨਹੀਂ ਹੁੰਦਾ, ਉਨੀ ਦੇਰ ਤੱਕ ਮਹਿੰਗਾ ਪ੍ਰਾਈਸ ਜਿਹੜਾ ਭਾਅ ਆ ਉਹ ਕਰਨਾ ਦੇਣਾ ਪੈ ਸਕਦਾ ਹੈ।